ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸੁਣਾਓ, ਕੀ ਹਾਲ ਜੀ?
ਬਸ ਠੀਕ ਠਾਕ, ਵਧੀਆ। ਹਾਂ, ਤੁਸੀਂ ਸੁਣਾਓ, ਬਸ ਬੈਠੋ।
ਬੜੇ ਪਹਿਲੇ ਤੁਸੀਂ ਰੱਖਿਆ, ਬਾਜ਼ਾਰ ਗਏ ਹੋ?
ਬਾਜ਼ਾਰ ਗਏ ਆਂ ਅਸੀਂ ਸ਼ੰਮੀ ਦੇ ਕੱਪੜੇ ਲੈਣ।
ਹਾਂ, ਬੈਠੇ ਰਹੋ।
ਤੇ ਨਹੀਂ, ਕੋਈ ਗੱਲ ਨਹੀਂ, ਬਹਿ ਜਾਓ ਤੁਸੀਂ। ਤੇ ਸਵੇਰੇ ਆਂਦੇ ਸੀ ਰੱਖੜੀ ਤੇ ਜਾਣਾ ਆ ਕੁੜੀ ਕੋਲ।
ਅੱਛਾ।
ਤੇ ਮੈਂ ਕਿਹਾ ਫਿਰ ਕੁੜੀ ਕੋਲ ਜਾਣਾ ਤੇ ਕੁੜੀ ਕੋਲ ਖਾਲੀ ਹੱਥ ਜਾਣਾ ਹੈ ਨਾ?
ਹਾਂਜੀ।
ਵੀ ਕੋਈ ਲੀੜਾ ਕੱਪੜਾ ਲੈ ਕੇ ਜਾਓ ਉਹਦਾ।
ਆਹੋ, ਉਹ ਤੇ ਖੜਨਾ ਹੀ ਪੈਣਾ।
ਇਹਨੂੰ ਮੈਂ ਕਿਹਾ, ਮੈਂ ਰਾਜ, ਜੇ ਤੁਸੀਂ ਆਂਦੇ ਆ, ਸ਼ੰਮੀ ਕਹਿੰਦੀ ਭਾਬੀ ਹੋਣਾਂ ਆਉਣਾ, ਤੇ ਜੇ ਜਾਣਾ ਤੁਸੀਂ ਤੇ ਫਿਰ ਕੁੜੀ ਦੇ ਦੋ ਸੂਟ ਲੈ ਆਉਣੇ ਸੀ। ਕਹਿੰਦੀ ਮੇਰੇ ਕੋਲ ਤੇ ਪੈਸੇ ਹੈ ਨਹੀਂ ਮੰਮੀ। ਮੈਂ ਕਿਹਾ ਉਹ ਤੇ ਕਿਤੇ ਤੈਨੂੰ ਦੱਸਣ ਦੀ ਲੋੜ ਆ ਵੀ ਤੇਰੇ ਕੋਲ ਪੈਸੇ ਹੈ ਨਹੀਂ, ਉਹ ਤੇ ਮੈਨੂੰ ਪਹਿਲਾਂ ਪਤਾ।
ਪਾੜੀ ਪਾਟਾ ਇਹਨਾਂ ਦਾ।
ਆਹੋ, ਵੀ ਕਿ ਦੱਸਣ ਦੀ ਤੇ ਕੋਈ ਜ਼ਰੂਰਤ ਹੀ ਨਹੀਂ। ਹੁਣ ਤੇ ਮੈਨੂੰ ਪਤਾ ਲੱਗ ਗਿਆ ਵੀ ਤੁਹਾਡੇ ਕੋਲ ਪੈਸੇ ਹੁੰਦੇ ਹੀ ਨਹੀਂ, ਕਿਸੇ ਵੇਲੇ ਵੀ ਨਹੀਂ ਹੁੰਦੇ, ਹਨਾ। ਤੇ ਮੈਂ ਕਿਹਾ ਮੈਂ ਪੈਸੇ ਲੈ ਕੇ ਤੇ ਫੇਰ ਹੀ ਤੈਨੂੰ ਕਹਿਣ ਆਈ ਆ ਵੀ ਮੇਰੇ ਨਾਲ ਆ, ਤੇ ਚੱਲ ਉਹਦੇ ਕੁੜੀ ਦੇ ਕੱਪੜੇ ਲੈ ਆਈਏ, ਜਿਹੋ ਜਿਹੇ ਅੱਜ ਕੱਲ੍ਹ ਕੁੜੀਆਂ ਪਸੰਦ ਕਰਦੀਆਂ, ਚੱਲ ਨਾਲ ਜਾ ਕੇ ਪਸੰਦ ਕਰਨੀ ਹੈ ਨਾ।
ਨਹੀਂ, ਹੁਣ ਪਤਾ ਲੱਗਦਾ।
ਆਹੋ, ਵੀ ਕਿ ਅਸੀਂ ਆਪਣੇ ਹਿਸਾਬ ਨਾਲ ਲੈਣੇ ਆ, ਉਹਨੂੰ ਨਾ ਪਸੰਦ ਆਉਣ, ਫਿਰ ਕੀ ਫਾਇਦਾ ਹੋਊ ਪੈਸੇ ਖਰਚਣ ਦਾ। ਤੇ ਫਿਰ ਇਹਨੂੰ ਨਾਲ ਲੈ ਕੇ ਤੇ ਮੈਂ ਉਹਦੇ ਕੱਪੜੇ ਲੈ ਕੇ ਆਈ ਕੁੜੀ ਦੇ।
ਅੱਛਾ, ਅੱਛਾ, ਕੱਪੜੇ
ਹਾਂ, ਮੈਂ ਸਵੇਰੇ ਜਾਣਾ ਤੇ ਚੱਲ ਨਾਲ ਲੈ ਜਿਓ, ਵੀ ਚੰਗੇ ਲੱਗੀਦਾ ਧੀ ਧਿਆਣੀ ਦੇ ਘਰ ਜਾਂਦੇ ਆ ਕੱਪੜੇ ਲੈ ਕੇ। ਕਹਿੰਦੀ ਮੈਂ ਪੈਸੇ ਦੇ ਆਉਂਗੀ। ਮੈਂ ਕਿਹਾ ਪੈਸਿਆਂ ਦੀ ਗੱਲ ਹੋਰ ਹੁੰਦੀ ਆ।
ਪੈਸੇ ਕੌਣ ਵੇਂਹਦਾ? ਉਹ ਤਾਂ ਉਹਨੂੰ ਹੀ ਪਤਾ ਹੋਊਗਾ ਨਾ ਵੀ ਮੈਨੂੰ ਪੈਸੇ
ਪੈਸਿਆਂ ਦੀ ਕਿਹੜੀ ਗੱਲ ਆ, ਤੇ ਮੈਂ ਕਿਹਾ ਚੱਲ ਕੱਪੜਾ ਖੜਿਆ ਹੋਵੇ, ਕਿਸੇ ਨੂੰ ਪਤਾ ਲੱਗਦਾ ਵੀ ਕੱਪੜਾ ਲੈ ਕੇ ਆਇਆ ਕੋਈ।
ਹਾਂ।
ਤੇ ਹੋਰ ਸੁਣਾਓ, ਤੁਸੀਂ ਕੀ ਕਰਦੇ ਹੋ?
ਲਓ ਆਂਟੀ ਚਾਹ। ਲਓ ਮੰਮੀ। ਆਂਟੀ, ਆ ਵੇਖੋ, ਲਿਆਏ ਕੱਪੜੇ ਸੋਹਣੇ ਆ। ਆ ਵੇਖੋ, ਇੱਕ ਸ਼ੰਮੀ ਦਾ ਆ।
ਅੱਛਾ।
ਤੇ ਇੱਕ ਸ਼ੰਮੀ ਦੀ ਜਠਾਣੀ ਦਾ ਆ।
ਠੀਕ ਹੈ।
ਤੇ ਆਪਾਂ ਆਂਟੀ ਫਰਕ ਨਹੀਂ ਪਾਇਆ, ਅਸੀਂ ਇੱਕੋ ਜਿਹੇ ਲਿਆਂਦੇ ਆ, ਸੇਮ ਰੇਟ, ਸੇਮ ਪੈਸੇ, ਸਿਰਫ ਕਲਰ ਹੀ ਚੇਂਜ ਆ।
ਹਾਂਜੀ, ਹਾਂਜੀ।
ਤੇ ਦੁਪੱਟੇ ਜਿਹੜੇ ਸੀ ਇਹ ਦੂਜੇ ਆ, ਇਹਨਾਂ ਨਾਲ ਦੁਪੱਟੇ ਨਹੀਂ ਸੀ ਹੈਗੇ, ਤੇ ਦੁਪੱਟੇ ਲੈ ਕੇ ਨਾਲ ਡਾਈ ਕਰਨੇ ਦੇ ਦਿੱਤੇ ਆ। ਤੇ
ਸੋਹਣੇ ਸੂਟ, ਬਹੁਤ ਸੋਹਣੇ।
ਮੈਂ ਕਿਹਾ ਚੱਲ ਆਂਟੀ ਕੋਈ ਚੀਜ਼ ਪਾਵੇ ਤੇ ਹੰਡਾਵੇ, ਹਨਾ।
ਹਾਂ, ਨਹੀਂ, ਸਵਾਉਣ ਵਾਲੇ ਆ।
ਕਲਰ ਸੋਹਣੇ ਨਾ ਆਂਟੀ?
ਬਹੁਤ ਸੋਹਣੇ।
ਮੈਨੂੰ ਆਹ ਬੜੇ ਪਿਆਰੇ ਲੱਗੇ ਸੀ ਤੇ ਮੈਂ ਕਿਹਾ ਚੱਲ ਜਿਹੜਾ ਉਹਨਾਂ ਰੱਖਣਾ ਹੋਊਗਾ, ਦੋਵੇਂ ਜਣੀਆਂ ਆਪੇ ਪਿਆਰ ਨਾਲ ਰੱਖ ਲੈਣਗੀਆਂ।
ਆਹੋ, ਤੇ ਆਪਸ ਵਿੱਚ ਕਰ ਲੈਣਗੇ ਜਿਹਨੂੰ, ਹਾਂਜੀ, ਜਿਹੜਾ ਕਲਰ ਪਸੰਦ ਹੈ।
ਆ ਤੇ ਮੰਮੀ ਕਹਿੰਦੇ ਸੀ ਵੀ ਚੱਲ ਸੂਟ ਲੈ ਲਾ, ਮੈਂ ਤੇ ਕਿਹਾ ਸੀ ਪੈਸੇ ਦੇ ਆਉਣੀ ਆ।
ਅੱਛਾ, ਨਹੀਂ ਰਾਜ, ਪੈਸੇ ਫਿਰ ਉਹ ਤੇ ਉਹਨੂੰ ਹੀ, ਸ਼ੰਮੀ ਨੂੰ ਹੀ ਪਤਾ ਹੋਣਾ ਪੈਸੇ ਦਿੱਤੇ।
ਆਹੋ, ਇਹ ਤਾਂ ਹੈ ਹੀ ਆ। ਪਰ ਆਂਟੀ, ਤੇਰੇ ਸੂਟਾਂ ਨੂੰ ਥੋੜਾ ਸਰਨਾ ਵਾ।
ਇਹ ਵੇਖਣ ਵਾਲੇ ਨੇ ਤੇ ਕਹਿਣਾ ਪੈਸੇ ਆਪਣੇ ਪਰਸ ਚੋਂ ਕੱਢ ਕੇ ਧਰਿਆ ਤੇ ਹਨਾ।
ਆਹੋ, ਨਹੀਂ, ਚਲੋ।
ਨਹੀਂ ਆਂਟੀ, ਮੈਂ ਕਿਹਾ ਨਾਲ ਆਪਾਂ ਏਦਾਂ ਕਰਦੇ ਆਂ ਵੀ 31-3100 ਰੁਪਇਆ ਦੇ ਦਾਂਗੇ ਤੇ ਬੜੇ ਆ ਫਿਰ ਹੋਰ, ਹਨਾ, ਤੁਹਾਨੂੰ ਪਤਾ
ਚਲੋ, ਇੰਨਾ ਕੀ ਉਹ ਤੁਹਾਡੀ ਮਰਜ਼ੀ ਹੁਣ।
ਨਹੀਂ, ਚਲੋ
ਜਿੰਨੇ ਰੱਖਣੇ ਆ।
ਬਸ ਇਹ ਤਾਂ ਆਪਣੀ ਸ਼ਰਧਾ ਆ। ਹਾਂ। 31 ਰੱਖੋ, ਜਿੰਨਾ ਮਰਜ਼ੀ ਰੱਖੋ, 51।
ਹਾਂ, ਮੈਂ ਕਿਹਾ ਨਹੀਂ ਚੱਲ ਇੰਨਾ ਕੁ ਬਹੁਤ ਆ ਵੀ ਤੁਹਾਨੂੰ ਪਤਾ ਹਨਾ ਵੀ ਸਾਰਾ ਵੇਖ ਕੇ ਹੀ ਗੁਜ਼ਾਰਾ ਚੱਲਣਾ ਚਾਹੀਦਾ ਵਾ ਸਾਰਾ ਕੁਝ ਹੀ, ਕਿ ਨਹੀਂ?
ਇਹ ਤਾਂ ਹੈ ਹੀ।
ਆ ਤੁਹਾਨੂੰ ਪਤਾ 15-1500 ਦੇ ਆਏ ਜੇ ਸੂਟ ਦੋਵੇਂ।
ਸੋਹਣੇ ਆ, ਬਹੁਤ ਸੋਹਣੇ ਸੂਟ।
ਚੁੰਨੀ ਪਾ ਕੇ ਤੇ 15-1500 ਪੈ ਗਿਆ ਜੇ।
ਠੀਕ ਹੈ।
ਚਲੋ ਠੀਕ ਹੈ ਫਿਰ, ਵਧੀਆ ਵਾ। ਤੇ ਫਿਰ ਮੈਨੂੰ ਇਹ ਸੀ ਕਿ ਚੱਲ ਇੱਕ ਵਾਰ ਉਹ ਨਾ ਉਹਨੂੰ ਪਸੰਦ ਆ ਜਾਣ, ਹੁਣ ਉਹ ਨਾ ਆਵੇ।
ਨਹੀਂ, ਆ ਜਾਣੇ ਸੋਹਣੇ ਸੂਟ।
ਆ ਪ੍ਰਿੰਟ ਬੜੇ ਸੋਹਣੇ ਆ ਨਾ।
ਬਹੁਤ ਸੋਹਣੇ।
ਚਲੋ ਬਹੋ ਤੁਸੀਂ ਤੇ ਮੈਂ ਸਬਜ਼ੀ ਬਣਾ ਲਾਂ।
ਧੀਆਂ ਨੇ ਵੀ ਤੇ ਹੱਥਾਂ ਦਾ ਦਿੱਤਾ ਹੀ ਲੈਣਾ ਵਾ ਉਹਨਾਂ ਨੇ ਕਿਤੇ।
ਉਹਨਾਂ ਵਿਚਾਰੀਆਂ ਨੂੰ ਜੇ ਕੋਈ ਦੇ ਦੂਗਾ ਤੇ ਠੀਕ ਹੈ, ਨਹੀਂ ਦਿੱਤਾ ਤੇ ਉਹਨਾਂ
ਉਹ ਆਂਟੀ ਬੜਾ ਖੁਸ਼ ਹੁੰਦੀ ਆ, ਉਹ ਜਦੋਂ ਵੀ ਉਹ ਇੱਥੇ ਆਵੇ ਨਾ, ਉਹਨੇ ਮੈਨੂੰ ਇਹੋ ਕਹਿਣਾ ਹੁੰਦਾ ਵਾ, "ਭਾਬੀ ਮੇਰਾ ਬਟਾਲੇ ਸੂਟ ਲੈ ਕੇ ਆਈਂ, ਭਾਬੀ ਮੇਰਾ ਬਟਾਲੇ ਸੂਟ ਲੈ ਕੇ ਆਈਂ।" ਉਹ ਫਿਰ ਮੈਂ ਜਦੋਂ ਜਾਵਾਂ ਉਹਦਾ ਨੌਂਗਾ ਪੈਂਦਾ ਹੀ ਪੈਂਦਾ ਵਾ। ਤੇ ਉਹ ਫਿਰ ਮੰਮੀ ਕਹਿੰਦੇ ਚੱਲ ਲੈ ਆਉਂਦੇ, ਤੇ ਮੈਂ ਕਿਹਾ ਚੱਲ 2 ਮਿੰਟ ਜਾ ਕੇ, ਤੇ ਫਿਰ ਐਂ ਲੱਗਾ 2-3 ਘੰਟੇ ਤੇ ਲੱਗ ਹੀ ਗਏ ਆ, ਫਿਰ ਚੱਲ ਆ ਗਏ।
ਆਪਣੀ ਮਰਜ਼ੀ ਨਾਲ ਭਾਵੇਂ ਆਪਣੇ ਘਰੋਂ ਉਹ 10-10 ਹਜ਼ਾਰ ਦਾ, 5-5 ਹਜ਼ਾਰ ਦਾ ਸੂਟ ਪਾਉਂਦੀ ਆ, ਹਨਾ?
ਹਾਂਜੀ।
ਤੇ ਪੇਕਿਆਂ ਤੋਂ ਧੀਆਂ ਨੂੰ ਹੁੰਦੀ ਆ, ਤਾਂਘ ਹੁੰਦੀ ਆ।
ਤਾਂਘ।
ਇਹ ਪੇਕਿਆਂ ਤੋਂ ਭਾਵੇਂ 500 ਦੇ ਮਿਲ ਜੇ ਨਾ, ਉਹਨਾਂ ਨੂੰ ਉਹ ਵੀ ਬਹੁਤ ਚੰਗਾ ਲੱਗਦਾ।
ਨਹੀਂ, ਇਹ ਸੂਟ ਸੋਹਣੇ ਆ,
ਵੀ ਸਾਡੇ ਭਰਾ ਭਰਜਾਈ ਸਾਡੇ ਲਈ ਸੂਟ ਲੈ ਕੇ ਆਏ ਆ, ਹੈ ਕਿ ਨਹੀਂ?
ਨਹੀਂ ਚਲੋ ਇਹ ਆ ਕਿ ਕੋਈ ਪਾ ਆਂਟੀ ਚੀਜ਼ ਉਹ ਬੰਦਾ ਦਵੇ ਵੀ ਜਿਹੜੀ ਪਾ ਕੇ ਹੰਡਾਉਣੀ ਆ।
ਨਹੀਂ, ਕੁੜੀਆਂ ਅੱਜ ਕੱਲ੍ਹ ਪਸੰਦ ਹੀ ਇਹੋ ਕਰਨ ਡਈਆਂ।
ਹਲਕੇ ਫੁਲਕੇ ਜਿਹੇ।
ਹਾਂ, ਤੁਹਾਨੂੰ ਪਤਾ ਉਹਨਾਂ ਚੀਜ਼ਾਂ ਦਾ ਕੀ ਫਾਇਦਾ ਜਿਹੜੇ ਟਰੰਕ ਅਲਮਾਰੀਆਂ 'ਚ ਪਏ ਰਹਿਣੇ ਆ, ਹਨਾ? ਕਿਸੇ ਨੂੰ ਦਿੱਤੇ ਨਾ ਦਿੱਤੇ ਇੱਕ ਚੀਜ਼ ਹੋ ਜਾਂਦੀ ਆ।
ਹੋ ਜਾਂਦੀ।
ਤੇ ਇਹ ਆ ਕਿ ਚੱਲ ਪਾਵੇ ਕੋਈ, ਹੰਡਾਵੇ ਤੇ ਸਹੀ। ਤੇ ਦੂਜੀ ਉਹਦੀ ਜਠਾਣੀ ਆਂਟੀ, ਅਸੀਂ ਨਹੀਂ ਕਦੀ ਫਰਕ ਕੀਤਾ। ਉਹਦੀ ਜਠਾਣੀ ਇੰਨੀ ਚੰਗੀ ਆ ਨਾ, ਬਹੁਤ ਜ਼ਿਆਦਾ ਚੰਗੀ ਆ ਉਹ।
ਹੁਣ ਉਹ ਠੀਕ ਨਹੀਂ ਗੀ ਤੇ ਸਾਰਾ ਉਹੀ ਡਈ ਆ ਕਰਨ।
ਸਾਰਾ ਉਹੀ ਕੰਮ ਕਰਦੀ ਆ, ਸਾਰੀ ਉਹ ਇੰਨੀ ਜ਼ਿਆਦਾ ਉਹਦੀ ਸੇਵਾ ਕਰਦੀ ਆ। ਤੇ ਫਿਰ ਤੁਹਾਨੂੰ ਪਤਾ ਅਸੀਂ ਨਹੀਂ ਕਦੀ ਫਰਕ ਪਾਇਆ।
ਚੰਗੀ ਗੱਲ ਆ ਫਿਰ, ਨਹੀਂ ਤੇ।
ਅਸੀਂ ਕਦੀ ਵੀ ਨਹੀਂ ਆਂਟੀ ਕੋਈ ਵੀ ਕੰਮ ਕਰੀਏ, ਅਸੀਂ ਨਹੀਂ ਕਦੀ ਉਹਦੀ ਜਠਾਣੀ ਤੇ ਉਹਦੇ 'ਚ ਫਰਕ ਪਾਇਆ।
ਹਾਂਜੀ।
ਅਸੀਂ ਆਖੀਦਾ ਚੱਲ ਉਹ ਵੀ ਸਾਡੀ ਧੀ
ਇਹ ਵੀ ਚਲੋ ਆਪਣੀ ਸਿਆਣਪ ਆ ਤੁਹਾਡੀ।
ਹਾਂ, ਬਿਲਕੁਲ, ਬਿਲਕੁਲ। ਆਂਟੀ ਤਾਂ ਹੀ ਪਿੱਛੋਂ ਦੁਖੀ ਆ ਵਿਚਾਰੀ, ਉਹਦੀ ਮਾਂ ਵੀ ਨਹੀਂ ਹੈਗੀ ਉਹਦੀ ਤੇ ਜਠਾਣੀ ਦੀ ਨਾ, ਤੇ ਫਿਰ ਤਾਂ ਕਰਕੇ ਥੋੜੀ ਆਪ ਨੂੰ ਹੁੰਦਾ ਵੀ ਨਹੀਂ ਚੱਲ ਕਰਨਾ ਹੀ ਚਾਹੀਦਾ। ਚਲੋ ਆਂਟੀ ਮੈਂ ਕਰ ਲਾਂ, ਤੁਸੀਂ ਨਾ ਏਦਾਂ ਕਰੋ ਵੀ ਬਹਿ ਜਾਓ ਤੇ ਮੈਂ ਸਬਜ਼ੀ ਬਣਾ ਲਾਂ, ਮੇਰੀ ਸਬਜ਼ੀ ਬਹੁਤ ਲੇਟ ਹੋ ਗਈ ਹੈ। ਕਵਲ, ਆ ਬੂਹਾ ਖੁੱਲ੍ਹਾ ਛੱਡਿਆ, ਸਾਰਾ ਮੱਛਰ ਅੰਦਰ ਆ ਜਾਣਾ ਆ। ਬੰਦ ਕਰ ਦਿਆ ਕਰੋ ਨਾ ਬੂਹਾ।
ਬੰਦ ਕਰ ਦੇ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣੋ ਇੱਕ, ਮਾਤਾ ਨੇ ਪਾਤਾ ਜੇ ਪੰਗਾ।
ਕਾਹਦਾ?
ਮਾਤਾ ਸ਼ੰਮੀ ਨੂੰ ਗੱਲ ਕਰਨ ਡਈ ਸੀ ਅੱਜ ਫੋਨ ਤੇ ਹੁਣ, ਕਹਿੰਦੀ ਮੈਨੂੰ ਪਰੇਸ਼ਾਨ ਬੜਾ ਕਰਦੀ, ਮੈਨੂੰ ਤੰਗ ਕਰ ਮਾਰਿਆ ਇਹਨੇ, ਮੈਨੂੰ ਏਦਾਂ ਵਾ, ਇਹ ਮੈਨੂੰ ਪੈਸੇ ਮੰਗਦੇ ਆ ਮੈਥੋਂ, ਆਹ ਕਰਦੇ ਆ, ਉਹ ਕਰਦੇ ਆ ਤੇ।
ਤੇ ਉਹਨੇ ਫਿਰ ਕਰਨੀ ਸੀ ਗੱਲ ਫਿਰ, ਹੋਰ ਕੀ ਹੈ, ਤੂੰ ਵੀ ਤੇ ਹਟਦੀ ਨਹੀਂ ਹੈ ਕਿ ਬੰਦਾ ਤੈਨੂੰ ਵੀ ਕਿਹਾ ਕਿ ਤੂੰ ਨਾ ਇਹੋ ਕੰਮ ਕਰਿਆ ਕਰ, ਰੱਬ ਨੇ ਤੈਨੂੰ ਸਾਰਾ ਕੁਝ ਦਿੱਤਾ, ਤੇਰਾ ਵੀ ਖਿਆਲ ਬਸ ਉਹਦੀ ਪੈਨਸ਼ਨ ਵੱਲ ਹੀ ਰਹਿੰਦਾ ਆ ਕਿ ਉਹਦੇ ਕੋਲ ਜਿਹੜੇ ਚਾਰ ਪੈਸੇ ਹੈਗੇ ਉਹ ਲੈ ਲੈ, ਫਿਰ ਉਹਨੇ ਤੇ ਆਪਣੀ ਧੀ ਨਾਲ ਗੱਲ ਕਰਨੀ ਕਰਨੀ।
ਆਹੋ, ਤੁਹਾਨੂੰ ਪਤਾ ਉਹ ਤੇ ਅੱਗੇ ਬੜੀ ਤੇਜ਼ ਆ ਤੇ ਉਹਨੇ ਤੇ ਫੇਰ ਇਹਦੇ ਵੱਲ ਦੀ ਗੱਲ ਕਰਨੀ, ਸਾਡੇ ਵੱਲ।
ਆ ਤੇ ਹੁਣ ਜੀ ਤੈਨੂੰ ਚੇਤਾ ਆਇਆ ਤੇ ਪਹਿਲਾਂ ਨਹੀਂ ਤੈਨੂੰ ਪਤਾ?
ਹਾਂ, ਤੇ ਹੁਣ ਕੀ ਕਰਾਂ ਵੀ?
ਹੁਣ ਮੈਨੂੰ ਨਹੀਂ ਪਤਾ ਪੁਤਾ ਕੀ ਕਰਨਾ ਕੀ।
ਉਹਦਾ ਫੋਨ ਆਇਆ ਸੀ ਨਾ, ਕਹਿੰਦੀ ਰੱਖੜੀ ਬੰਨ੍ਹਾਉਣ ਤੁਸੀਂ ਆਉਣਾ ਵਾ ਸਵੇਰੇ, ਤੇ ਕੱਪੜੇ ਕੁਪੜੇ
ਤੇ ਆਪੇ ਤੈਨੂੰ ਠੰਡ ਪਾ ਦੇਗੀ ਫਿਰ, ਹੋਰ ਕੀ ਹੈ।
ਪਰ ਮੇਰਾ ਕੀ ਕਵਲ ਕਸੂਰ ਆ? ਮੈਂ ਤੇ ਪੈਸੇ, ਮੈਂ ਤੇ ਸੋਚਿਆ ਵੀ ਚੱਲ ਕੋਈ ਨਹੀਂ ਆ, ਵੀ ਚੱਲ ਜਿੰਨੇ ਨਿਕਲਦੇ ਓਨੇ ਸਹੀ।
ਮੈਨੂੰ ਨਹੀਂ ਇਹ ਕੰਮਾਂ 'ਚ ਲਿਆ ਕਰੋ, ਆਪਸ 'ਚ ਡਈਆਂ ਰਿਹਾ ਕਰੋ।
ਚਲੋ ਕੋਈ ਨਹੀਂ, ਤੁਸੀਂ ਅੱਗੇ ਕਿਹੜੀ ਮੇਰੀ ਗੱਲ ਕਰਨੀ ਹੁੰਦੀ ਹੈ, ਤੁਸੀਂ ਕਦੀ ਵੀ ਨਹੀਂ ਕਰਨੀ ਉਹ ਤੇ ਕਹਿੰਦੇ ਵੀ ਤੁਸੀਂ ਤਾਂ ਅੱਗੇ ਵੀ ਨਹੀਂ ਕਦੀ ਗੱਲ ਕਰਨੀ ਹੁੰਦੀ ਹੈ।
ਮੈਂ ਕਰਨੀ ਹੁੰਦੀ ਐ ਇਸ ਰਾਜ ਤੇਰਾ ਨਾ ਬਸ ਇਹੋ ਪੰਗਾ ਹੁੰਦਾ ਹੈ ਕਿ ਜਦੋਂ ਜਾਣਾ ਹੁੰਦਾ ਨਾ ਕਿਤੇ, ਉਦੋਂ ਹੀ ਲੈਸਾਂ ਲੱਗਣ ਡਹਿ ਪੈਂਦੀਆਂ ਆ।
ਕਮਲਾ, ਬਸ ਇੰਨੀ ਕੁ ਰਹਿ ਗਈ ਆ, ਇੰਨੀ ਕੁ ਰਹਿ ਗਈ ਬਸ ਇੰਨੀ।
ਇੰਨੀ ਕੁ ਰਹਿ ਗਈ ਆ, ਉਤੋਂ ਟਾਈਮ ਵੇਖਾਂ ਕੀ ਟਾਈਮ ਹੋ ਗਿਆ ਹੈ। 3 ਵੱਜ ਗਏ ਨੇ, ਉਤੋਂ ਤੇ ਅਜੇ ਵੀ ਇੱਥੇ ਘਰ ਹੀ ਬੈਠੀ ਆ।
ਹਾਏ, ਇੰਨੀ ਕੁ ਰਹਿ ਗਈ ਆ, ਬਸ ਲੱਗ ਗਈ 2 ਮਿੰਟ।
ਆ ਲੱਗ ਗਈ ਆ, ਤੇਰਾ ਬਸ ਇਹੋ ਕੰਮ ਹੈ ਤੇਰਾ।
ਤੁਸੀਂ ਪੱਗ ਨਹੀਂ ਬੰਨਣੀ? ਤੁਸੀਂ ਪੱਗ ਬੰਨੋ ਨਾ।
ਨਹੀਂ, ਪੱਗ ਨਹੀਂ ਮੈਂ ਬੰਨਣੀ।
ਆ ਤੇ ਹਜੇ ਪਜਾਮਾ, ਪੈਂਟ ਪਾਉਣੀ ਹੈ, ਬੂਟ ਪਾਉਣੇ ਆ, ਜੁੱਤੀ ਪਾਉਣੀ ਹੈ, ਕਈ ਕੁਝ ਕਰਨਾ। ਮੈਂ 2 ਮਿੰਟ ਚ ਬਸ ਤਿਆਰ ਆ ਮੈਂ। 5 ਮਿੰਟ ਹੋ ਗਏ, ਬਸ 2 ਮਿੰਟ।
ਰਾਜ, ਮੁੱਕਾ ਨਹੀਂ ਅਜੇ ਤੇਰਾ ਕੰਮ?
ਮੰਮੀ, ਬਸ ਇੰਨੀ ਕੁ।
ਜਦੋਂ ਕਿਤੇ ਜਾਣਾ ਹੁੰਦਾ ਸੱਚੀ ਤੂੰ ਗੁੱਸਾ ਹੀ ਚੜਾ ਦਿੰਦੀ ਅਗਲੇ ਨੂੰ, ਘਰੇ ਹੀ ਸਿਰ ਪੀੜ ਲਾ ਦਿੰਦੀ ਆ।
ਮੰਮੀ।
ਤੈਨੂੰ ਸਵੇਰ ਦਾ ਪਤਾ, ਉਹ ਸੁੱਚੇ ਮੂੰਹ ਆਣ ਕੇ ਰੱਖੜੀ ਬਣਾਉਂਦੀ ਹੁੰਦੀ ਆ ਕੁੜੀ। ਤੇ ਐਰਕਾਂ ਤੇਰੇ ਤੇ ਆਈ ਆ ਗੱਲ, ਉਹ ਠੀਕ ਨਹੀਂ, ਵਿਚਾਰੀ ਆਪ ਨਹੀਂ ਆਈ ਤੇ ਤੇਰੇ ਤੇ ਗੱਲ ਆਈ ਆ ਤੇ ਸ਼ਾਮਾਂ ਘਰੇ ਪੈ ਗਈਆਂ।
ਬਸ।
ਕਦੋਂ ਦੀ ਉਹ ਮੂੰਹ ਚੁੱਕ ਕੇ ਡਿੱਕਣ ਡਈ ਹੋਊਗੀ ਸਵੇਰ ਦੀ।
ਬਸ ਇੰਨੀ ਕੁ ਰਹਿ ਗਈ।
ਅਜੇ ਸਟੇਨਰ ਫਿਰਨਾ ਆ ਵਾਲਾਂ ਨੂੰ।
ਉਹ ਨਹੀਂ, ਸਟ੍ਰੇਟਨਰ ਫੇਰਨਾ ਹੀ, ਹਾਂ, ਪਾ ਕੇ ਚੱਲ
20 ਤੇਰੇ ਕੰਮ ਹੁੰਦੇ ਨੇ ਤੇਰੇ।
ਇਹ ਜੇ 7 ਵਜੇ ਤੋਂ ਪਹਿਲਾਂ ਜਾ ਤੁਰੂਗੀ ਨਾ ਘਰੋਂ ਤੇ ਗੱਲ ਕਰਿਓ।
ਬਸ ਬਸ, 2 ਮਿੰਟ ਆ ਬਸ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ?
ਹਾਂ, ਬਸ। ਆ ਜਾਓ।
ਸਤਿ ਸ਼੍ਰੀ ਅਕਾਲ।
ਦੀਦੀ ਆਏ, ਮਿਲ ਲਓ ਇਹਨਾਂ ਨੂੰ। ਆ ਜਾਓ, ਇੱਧਰ ਆ ਜਾਓ ਏਸੀ ਵਾਲੇ ਕਮਰੇ 'ਚ।
ਮੈਂ ਰੱਖਾਂ ਨੀ ਭਾਂਡੇ।
ਆ ਰੱਖੋ ਦੀਦੀ ਭਾਂਡੇ। ਹੋਰ ਮੰਮੀ, ਰੋਟੀ ਪਾਣੀ ਖਾ ਕੇ ਤੁਰੇ ਸੀ ਫਿਰ?
ਹਾਂ, ਰੋਟੀ ਪਾਣੀ ਖਾ ਕੇ ਤੁਰੇ ਪੁੱਤ। ਵਧੀਆ।
ਹਾਂ, ਤੇਰਾ ਤੇ ਉਹਦਾ ਵਿਮਲ ਦਾ ਇੱਕੋ ਜਿਹੇ ਹੀ ਆ, ਤੁਸੀਂ ਜਿਹੜਾ ਮਰਜ਼ੀ ਦੇਖ ਲਓ।
ਅਸੀਂ ਨੀ ਪੁੱਤ ਕੋਈ ਫਰਕ ਕੀਤਾ, ਸਿਰਫ ਕਲਰ ਚੇਂਜ ਕੀਤਾ ਆ, ਬਾਕੀ ਸੂਟ ਇੱਕੋ ਜਿਹੇ ਦੋਵੇਂ।
ਕੋਈ ਗੱਲ ਨਹੀਂ ਮੰਮੀ ਜੀ।
ਹਾਂ।
ਜੋ ਤੁਸੀਂ ਲੈ ਕੇ ਆਏ ਹੋ ਨਾ ਪਿਆਰ ਨਾਲ, ਸਿਰ ਮੱਥੇ।
ਨਹੀਂ ਤੁਹਾਨੂੰ
ਨਾਲੇ ਇਹਦੀ ਕੀ ਲੋੜ ਸੀ?
ਤੈਨੂੰ ਪਸੰਦ ਆ ਜਾਣ ਫੇਰ ਹੀ ਵਧੀਆ ਗੱਲ ਆ ਨਾ।
ਲੈ ਮੰਮੀ, ਪਿਆਰ ਨਾਲ ਤੁਸੀਂ ਰੱਖੜੀ ਬਣਾਉਣ ਆਏ ਹੋ, ਇੰਨਾ ਬਹੁਤ ਆ। ਸੂਟਾਂ ਦੀ ਕੀ ਲੋੜ ਸੀ? ਆ ਤੁਸੀਂ ਜ਼ਿਆਦਾ ਹੀ ਖੇਚਲ ਕਰਤੀ ਭਾਬੀ ਜੀ।
ਨਹੀਂ ਨਹੀਂ ਖੇਚਲ।
ਉਹ ਤੁਹਾਡਾ
ਸਾਲ ਬਾਅਦ ਤੇ ਕਿਤੇ ਧੀਆਂ ਦਾ ਇੱਕ ਦਿਨ ਤਿਉਹਾਰ ਆਉਂਦਾ ਹੈ। ਇਹਦੇ ਵਿੱਚ ਕਾਹਦੀ ਖੇਚਲ ਹੋਈ?
ਹੱਕ ਬਣਦਾ ਤੁਹਾਡਾ।
ਹਾਂ।
ਕੋਈ ਗੱਲ ਨਹੀਂ, ਦੀਦੀ ਲੈ ਲੈਣਗੇ ਜਿਹੜਾ ਲੈਣਾ ਉਹਨਾਂ ਨੇ।
ਤੂੰ ਮਹਾਰਾਜ ਤੇਰੀਆਂ ਲੰਮੀਆਂ ਉਮਰਾਂ ਕਰੇ, ਤੇਰੀਆਂ ਵੀ ਕਰੇ, ਤੇਰੇ ਭਰਾਵਾਂ ਦੀਆਂ ਵੀ ਕਰੇ, ਤੂੰ ਬੰਨ੍ਹਦੀ ਰਹੋ, ਉਹ ਬਣਾਉਂਦੇ ਰਹਿਣ।
ਬਾਬਾ ਤੰਦਰੁਸਤੀ
ਤੰਦਰੁਸਤੀ ਬਖਸ਼ੇ ਮਹਾਰਾਜ।
ਅਗਲੀ ਵਾਰ ਖੁਦ ਰੱਖੜੀ ਉੱਥੇ
ਅਗਲੀ ਵਾਰ ਤੂੰ ਉੱਥੇ ਫਤਿਹਗੜ੍ਹ ਰੱਖੜੀ ਬੰਨ੍ਹਣ ਆਈਂ।
ਕੋਈ ਗੱਲ ਨਹੀਂ ਭਾਬੀ ਜੀ, ਹਰ ਵਾਰ ਮੈਂ ਹੀ ਆਉਣੀ ਆ, ਬਸ ਐਸ ਵਾਰੀ ਤੁਹਾਨੂੰ ਖੇਚਲ ਪਈ ਆ। ਅਗਲੀ ਵਾਰੀ ਤੁਸੀਂ ਪ੍ਰਮਾਤਮਾ ਦੇ ਅਗਾੜੀ ਹੱਥ ਜੋੜਿਓ ਕਿ ਮੈਂ ਫੇਰ ਰੱਖੜੀ ਬਣਾਉਣ ਆਵਾਂ ਉੱਥੇ।
ਨਹੀਂ ਤੂੰ
ਖੇਚਲ ਨਹੀਂ ਪਈ ਸਾਨੂੰ, ਪਰ ਅਸੀਂ ਤੁਹਾਨੂੰ ਮਿਸ ਕੀਤਾ ਬਹੁਤ ਸਵੇਰ ਦਾ। ਸਾਨੂੰ ਨਹੀਂ ਚੰਗਾ ਲੱਗਾ ਕਿ ਅਸੀਂ ਇੱਥੇ ਆਏ, ਤੁਸੀਂ ਨਹੀਂ ਆਏ ਨਾ।
ਭਾਬੀ ਜੀ, ਇਹ ਤੁਹਾਡਾ ਵੱਡਾਪਨ ਆ ਕਿ ਤੁਸੀਂ ਮੇਰੇ ਨਾਲ ਇੰਨਾ ਪਿਆਰ ਕਰਦੇ ਹੋ। ਤੁਸੀਂ ਮੇਰੇ ਨਾਲ ਨਾ ਨਨਾਣਾਂ ਵਾਲਾ ਬਿਹੇਵੀਅਰ ਕਦੀ ਨਹੀਂ ਕੀਤਾ ਤੇ ਨਾ ਮੈਂ ਤੁਹਾਡੇ ਨਾਲ ਕਦੀ ਕੀਤਾ ਵਾ। ਪਰ ਅੱਜ ਤੱਕ ਮੈਂ ਤੁਹਾਡੇ ਨਾਲ ਜ਼ਬਾਨ ਸਾਂਝੀ ਨਹੀਂ ਕੀਤੀ ਕਦੀ। ਤੇ ਆ ਮੇਰੀ ਨਨਾਣ ਆ ਅੱਗੋਂ।
ਹਾਂਜੀ, ਪਤਾ ਮੈਨੂੰ।
ਤੇ ਉਹਨੂੰ ਪੁੱਛ ਲਓ ਕਿ ਅੱਜ ਤੱਕ ਜੇ ਮੈਂ ਇਹਦੇ ਨਾਲ ਵੀ ਜ਼ਬਾਨ ਸਾਂਝੀ ਕੀਤੀ ਹੋਵੇ ਤੇ ਤੁਹਾਡੇ ਮੂੰਹ ਤੇ ਬੈਠੀ ਆ।
ਬਿਲਕੁਲ।
ਪਰ ਅੱਜ ਮੈਂ ਨਾ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਪੁੱਛਣਾ ਵੀ ਚਾਹੂੰਗੀ ਤੇ ਸਮਝਾਉਣਾ ਵੀ ਚਾਹੂੰਗੀ।
ਹਾਂਜੀ, ਦੱਸੋ।
ਬਾਕੀ ਮੈਨੂੰ ਆਸ ਆ ਕਿ ਤੁਸੀਂ ਮੇਰੀ ਗੱਲ ਪਿਆਰ ਨਾਲ ਸੁਣੋਗੇ ਵੀ ਤੇ ਸਮਝੋਗੇ ਵੀ। ਮੈਂ ਉਹਨਾਂ ਚੋਂ ਨਹੀਂ ਆ ਕਿ ਤੁਹਾਡੇ ਤੇ ਰੋਅਬ ਪਾਈ ਜਾਵਾਂ।
ਮੈਂ ਤੇ ਕਹਿੰਦੀ ਭਾਬੀ ਰਹਿਣ ਦੋ, ਇਸ ਟਾਈਮ ਕਿਉਂ ਅਸੀਂ ਇਹ ਗੱਲ ਕਰਨੀ, ਫਿਰ ਕਿਸੇ ਦਿਨ ਕਰ ਲਿਓ।
ਪਤਾ ਕੀ ਆ ਦੀਦੀ, ਜੇ ਮੈਂ ਹੁਣ ਨਾ ਨਾ ਇਹ ਗੱਲ ਕੀਤੀ ਤੇ ਕੋਈ ਪਤਾ ਨਹੀਂ, ਵਰੇ ਵਰੇ ਦਾ ਦਿਨ ਆ, ਜਾ ਕੇ ਫੇਰ ਨੂੰਹ ਸੱਸ ਲੜ ਪੈਣ। ਤੁਹਾਨੂੰ ਪਤਾ ਅੱਜ ਤੱਕ ਮੈਂ ਕਦੀ ਤੁਹਾਡੇ ਤੋਂ ਵੀ ਕੋਈ ਗੱਲ ਨਹੀਂ ਛੁਪਾਈ।
ਹਾਂਜੀ।
ਤੁਹਾਨੂੰ ਦੱਸਿਆ ਨਾ ਮੈਂ ਸਾਰਾ ਕੁਝ?
ਸਾਰਾ ਕੁਝ ਪਤਾ ਹੈ।
ਕਿ ਕੀ ਪ੍ਰੋਬਲਮ ਆ।
ਬਿਲਕੁਲ, ਮੈਂ ਕੋਈ ਘਰੋਂ ਬਾਹਰ ਥੋੜੀ ਕਿਸੇ ਗੱਲੋਂ, ਸਾਰਾ ਕੁਝ ਪਤਾ ਹੈ ਮੈਨੂੰ। ਪਰ ਮੈਂ ਤਾਂ ਇਹ ਸਮਝਦੀ ਹਾਂ ਜੇ ਘਰ 'ਚ ਚਾਰ ਭਾਂਡੇ ਹੋਣ, ਉਹ ਖੜਕ ਹੀ ਪੈਂਦੇ ਨੇ, ਸ਼ਾਇਦ ਆਪੇ ਟਾਈਮ ਪੈਂਦੇ ਸੰਭਲ ਜਾਣਗੇ।
ਨਹੀਂ ਦੀਦੀ, ਇਹਨਾਂ 'ਚ ਪਹਿਲੇ ਵੀ ਇੱਕ ਦੋ ਵਾਰੀ ਇਹ ਗੱਲ ਹੋਈ ਆ। ਮੈਨੂੰ ਪਤਾ ਉਧਰੋਂ ਵੀ ਲੱਗ ਗਿਆ ਸੀ ਮੰਮੀ ਵੱਲੋਂ ਤੇ ਪਤਾ ਇਧਰੋਂ ਵੀ ਲੱਗ ਗਿਆ ਸੀ, ਪਰ ਮੈਂ ਚੁੱਪ ਰਹੀ ਕਿ ਇਹ ਆਪਸ 'ਚ ਇਹਨਾਂ ਦੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਆ, ਮੈਂ ਇਹਨਾਂ ਨੂੰ ਨਾ ਹੀ ਕੁਝ ਕਵਾਂ। ਪਰ ਹੁਣ ਮੈਨੂੰ ਇਦਾਂ ਲੱਗਦਾ ਆ ਕਿ ਮੇਰੀ ਲੋੜ ਆ ਸਮਝਾਉਣ ਦੀ।
ਉਹ ਤੇ ਹੈ।
ਤੇ ਜੇ ਮੈਂ ਹੁਣ ਨਾ ਨਾ ਸਮਝਾਇਆ ਤੇ ਉਹ ਨਾ ਹੋਵੇ ਕਿ ਮੇਰਾ ਆਪਣਾ ਹੀ ਪਰਿਵਾਰ ਖੇਰੂ ਖੇਰੂ ਹੋ ਜੇ।
ਬਿਲਕੁਲ, ਧੀਆਂ ਹਰ ਗੱਲ ਤੇ ਤੇ ਨਹੀਂ ਬੋਲਦੀਆਂ, ਪਰ ਕਦੀ ਨਾ ਕਦੀ ਕਿਤੇ ਨਾ ਕਿਤੇ ਜਾ ਕੇ ਧੀਆਂ ਨੂੰ ਗੱਲ ਕਰਨੀ ਹੀ ਪੈ ਜਾਂਦੀ ਹੈ।
ਪਰ ਦੀਦੀ, ਏਡੀ ਵੀ ਕੋਈ ਗੱਲ ਨਹੀਂ ਹੈਗੀ ਜਿਹੜੀ ਤੁਹਾਨੂੰ ਸਮਝਾਉਣ ਦੀ ਲੋੜ ਪਏ। ਤੁਹਾਨੂੰ ਪਤਾ ਹੀ ਹੈ, ਮੈਂ ਖੁਦ ਸਮਝਦਾਰ ਆ, ਮੈਂ ਕਦੀ ਕੁਝ ਗਲਤ ਕਰਦੀ ਨਹੀਂ ਆ।
ਭਾਬੀ, ਮੈਨੂੰ ਪਤਾ ਤੁਸੀਂ ਬਹੁਤ ਸਮਝਦਾਰ ਹੋ। ਅੱਜ ਤੱਕ ਤੁਸੀਂ ਘਰ ਨੂੰ ਬਣਾਇਆ ਆ, ਤੁਸੀਂ ਜੋੜ ਕੇ ਰੱਖਿਆ ਆ। ਇੱਥੋਂ ਤੱਕ ਕਿ ਬਾਹਰੋਂ ਛੋਟਾ ਭਰਾ ਆਉਂਦਾ ਵਾ, ਉਹਨੂੰ ਵੀ ਤੁਸੀਂ ਬੜੇ ਪਿਆਰ ਨਾਲ ਰੱਖਦੇ ਹੋ।
ਬਿਲਕੁਲ।
ਕਦੀ ਦਰਾਣੀ ਜਠਾਣੀ 'ਚ ਵੀ ਵਿਤਕਰਾ ਨਹੀਂ ਕੀਤਾ। ਉਹ ਵੀ ਖੁਸ਼ ਹੀ ਜਾਂਦੀ ਹੈ ਇੱਥੋਂ ਤੇ ਤੁਸੀਂ ਵੀ ਉਹਨਾਂ ਦਾ ਬੜਾ ਚਾਅ ਕਰਦੇ ਹੋ ਕਿ ਇਹ ਕਦੀ ਕਦੀ ਆਏ ਆ। ਇੱਥੋਂ ਤੱਕ ਕਿ ਤੁਸੀਂ ਇੱਕ ਮੰਜ਼ਿਲ ਪਾਉਣੀ ਸੀ ਘਰ 'ਚ, ਤੁਸੀਂ ਦੋ ਮੰਜ਼ਿਲਾਂ ਪਾਈਆਂ ਉਹਨਾਂ ਕਰਕੇ ਕਿ ਉਹ ਆਉਣ ਤੇ ਉੱਤੇ ਸੈਪਰੇਟ ਰਹਿ ਸਕਣ, ਉਹ ਇਹ ਨਾ ਕਹਿਣ ਕਿ ਸਾਡਾ ਰੂਮ ਨਹੀਂ ਬਣਾਇਆ ਭਰਜਾਈ ਨੇ। ਬਹੁਤ ਕੁਝ ਕੀਤਾ ਤੁਸੀਂ ਘਰ ਵਾਸਤੇ ਤੇ ਅੱਜ ਤੱਕ ਕਦੀ ਵੀ ਕੰਪਲੇਂਟ ਦਾ ਮੌਕਾ ਨਹੀਂ ਦਿੱਤਾ। ਪਰ ਅੱਜ ਤੁਹਾਨੂੰ ਮੈਂ ਇੱਕ ਗੱਲ ਕਵਾਂਗੀ ਕਿ ਉਹ ਬਜ਼ੁਰਗ ਮਾਂ ਬੈਠੀ ਆ ਸਾਹਮਣੇ, ਠੀਕ ਆ? ਜੇ ਉਹ ਮਾੜੀ ਮੋਟੀ ਪੈਨਸ਼ਨ ਲੈਣ ਹੀ ਡਈ ਆ, ਕਿੰਨੀ ਕੁ ਉਹਦੀ ਪੈਨਸ਼ਨ ਹੋਊਗੀ? 20,000 ਹੋਊਗੀ, 22 ਹੋਊਗੀ, ਚਲੋ 25,000 ਹੋਊਗੀ। ਪਹਿਲੀ ਗੱਲ ਮੈਨੂੰ ਇਹ ਦੱਸੋ ਕਿ ਬਜ਼ੁਰਗਾਂ ਦੇ ਖਰਚੇ ਕਿੰਨੇ ਆ? ਐਸ ਉਮਰੇ ਦੰਦ ਉਹ ਲਵਾਉਣ ਡਈ ਆਪਣੇ ਨਵੇਂ, ਗੋਡਿਆਂ ਦੀ ਦਵਾਈ ਉਹਦੀ ਚੱਲਣ ਡਈ ਆ, ਠੀਕ ਆ? ਸ਼ੂਗਰ ਦੀ ਪੇਸ਼ੈਂਟ ਉਹ ਆ, ਹੈਗੀ ਕਿ ਨਹੀਂ ਇਹ ਸਾਰੀਆਂ ਚੀਜ਼ਾਂ ਦੀ ਦੱਸੋ।
ਪਰ ਦੀਦੀ, ਚੱਕਰ ਪਤਾ ਕੀ ਪਿਆ ਸੀਗਾ, ਮੈਂ ਕੋਈ ਉਹਨਾਂ ਕੋਲ ਏਦਾਂ ਪੈਸੇ ਥੋੜਾ ਮੰਗੇ ਸੀ, ਮੈਂ ਤੇ ਵੈਸੇ ਹੱਥ ਧਾਰੇ ਪੈਸੇ ਲਏ ਉਹਨਾਂ ਕੋਲੋਂ, ਮੈਂ ਓਦਾਂ ਥੋੜਾ ਕੁਝ ਵੀ ਕਿਹਾ ਉਹਨਾਂ ਨੂੰ।
ਭਾਬੀ, ਹੱਥ ਧਾਰ ਦਾ ਮਤਲਬ ਹੁੰਦਾ ਵਾ ਕਿ 2 ਦਿਨ ਵਰਤੋ, 4 ਦਿਨ ਵਰਤੋ, ਵੱਧ ਤੋਂ ਵੱਧ 20 ਦਿਨ ਵਰਤੋ, ਮਹੀਨਾ ਵਰਤੋ, ਅਗਲੇ ਦੇ ਪੈਸੇ ਉਹਦੇ ਹੱਥ ਫੜਾਓ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅਗਲੇ ਕੋਲ ਤੁਸੀਂ ਉਧਾਰ ਲੈ ਲਓ ਤੇ ਜਦੋਂ ਅੱਗੋਂ ਤੁਹਾਡੇ ਕੋਲ ਮੰਗਣ ਡਿਆ ਵਾ ਕਿ ਮੈਨੂੰ ਪੈਸੇ ਦੇ ਦਿਓ ਜਿਹੜੇ ਲਏ ਆ, ਤੇ ਅੱਗੋਂ ਤੁਸੀਂ ਮੁਕਾਬਲਾ ਕਰਨ ਲੱਗ ਪਓ ਜਾਂ ਲੜਾਈ ਪਾਉਣ ਲੱਗ ਪਓ ਕਿ ਲੈ ਲੈ ਲਏ ਤੇ ਫਿਰ ਕੀ ਹੋਇਆ, ਹਨਾ? ਅੱਗੋਂ ਹੋਰ ਮੰਗ ਲਓ ਉਹਦੇ ਕੋਲ।
ਪਰ ਜਿੱਦਣ ਤਨਖਾਹ ਹੋਣੀ ਮੈਂ ਦੇ ਹੀ ਦੇਣੇ, ਮੈਂ ਕਿਹੜੇ ਇਹਨਾਂ ਦੇ ਪੈਸੇ ਰੱਖ ਲੈਣੇ ਆ।
ਨਹੀਂ ਭਾਬੀ, ਜੇ ਤੁਸੀਂ ਪਿਆਰ ਨਾਲ ਕਹਿ ਦਿੰਦੇ ਨਾ ਕਿ ਹਾਂ ਤਨਖਾਹ ਮਿਲੂਗੀ ਤੇ ਮੰਮੀ ਮੈਂ ਤੁਹਾਨੂੰ ਤੁਹਾਡੇ ਪੈਸੇ ਦੇ ਦੂੰਗੀ। ਨਾਲੇ ਪਿੱਛੇ ਜੇ ਵੀ ਗੱਲ ਹੋਈ ਸੀ ਉਦੋਂ ਵੀ ਤੁਹਾਨੂੰ ਪਤਾ ਜਦੋਂ ਮੈਂ ਰਾਤ ਇੱਕ ਵਾਰੀ ਤੁਹਾਡੇ ਘਰ ਗਈ ਸੀ ਤੇ ਮੈਂ ਉਦੋਂ ਮੰਮੀ ਨੂੰ ਕਹਿ ਕੇ ਆਈ ਸੀ ਕਿ ਮੰਮੀ ਤੇ ਸਿਰਫ ਤੁਸੀਂ ਸਿਲੰਡਰ ਭਰਾਇਆ ਕਰਨਾ ਵਾ ਤੇ ਆਲੂ ਗੰਢੇ ਲਿਆਇਆ ਕਰਨੇ। ਉਹ ਵੀ ਮੰਮੀ ਆਪਣੀ ਖੁਸ਼ੀ ਨਾਲ ਮੰਨੇ ਸੀ ਇਹ ਗੱਲ ਕਿ ਹਾਂ, ਮੈਂ ਆਲੂ ਗੰਢੇ ਲੈ ਆਇਆ ਕਰੂੰਗੀ ਪੁੱਤ ਮਹੀਨੇ ਦੇ ਤੇ ਸਿਲੰਡਰ ਭਰਾ ਲੂੰਗੀ। ਮੈਂ ਸਾਫ਼ ਮਨਾ ਕਰਤਾ ਸੀ ਕਿ ਮੰਮੀ, ਤੁਸੀਂ ਘਰ ਦਾ ਕੋਈ ਖਰਚਾ ਨਹੀਂ ਕਰਨਾ, ਠੀਕ ਹੈ? ਉਹ ਦੋਵੇਂ ਜੀ ਕਰਨ ਨਾ ਕਰਨ, ਚਲੋ ਵੀਰ ਜੀ ਜੋਬ ਕਰਦੇ ਆ, ਜੋ ਵੀ ਆ ਤੁਹਾਡਾ ਗੁਜ਼ਾਰਾ ਵਧੀਆ ਚੱਲਣ ਡਿਆ ਵਾ। ਜੇ ਨਹੀਂ ਚੱਲਦਾ ਤਾਂ ਤੁਸੀਂ ਹੋਰ ਕੋਈ ਕੰਮ ਵੇਖ ਲਓ। ਪਰ ਜੇ ਅਸੀਂ ਬਜ਼ੁਰਗਾਂ ਨੂੰ ਕਹੀਏ ਕਿ ਹਾਂ, ਤੁਸੀਂ ਸਾਨੂੰ ਦੇ ਦਿਓ ਸਾਰਾ ਕੁਝ, ਸਾਡਾ ਗੁਜ਼ਾਰਾ ਨਹੀਂ ਚੱਲਣ ਡਿਆ, ਤੇ ਦੱਸੋ ਤੁਸੀਂ ਚੰਗੇ ਭਲੇ ਜਵਾਨ ਜਹਾਨ ਨਹੀਂ ਲਿਆ ਕੇ ਖਾ ਸਕਦੇ, ਕਮਾ ਸਕਦੇ, ਤੇ ਉਹ ਕੀ ਕਰੇ ਹੁਣ ਐਸ ਉਮਰੇ? ਉਹ ਆਪਣਾ ਖਰਚਾ ਕਿੱਥੋਂ ਲਵੇ ਫਿਰ?
ਮੈਂ ਦੀਦੀ ਮੰਨਦੀ ਆ, ਠੀਕ ਆ, ਪਰ ਚਲ ਮੈਂ ਇੰਨਾ ਵੀ ਕੁਛ ਨਹੀਂ ਕਿਹਾ, ਇਹਨਾਂ ਕੋਲ ਨਹੀਂ ਹੈਗਾ, ਓਦਾਂ ਸਿੱਧਾ ਕਹਿ ਦਿੰਦੇ ਮੇਰੇ ਕੋਲ ਹੈ ਨਹੀਂ ਆ, ਹਨਾ। ਚੱਲ ਮੈਨੂੰ ਦੇ ਦਿੱਤੇ, ਇਹਨਾਂ ਦਾ ਧੰਨਵਾਦ ਇਹਨਾਂ ਦਾ, ਤੇ ਮੈਂ ਵਾਪਸ ਕਰ ਹੀ ਦੇਣੇ ਆ।
ਭਾਬੀ, ਤੁਹਾਨੂੰ ਦਿੰਦੇ ਆ ਨਾ। ਹੁਣ ਮੰਮੀ ਨੇ ਦੱਸਿਆ ਕਿ ਮੈਂ ਕਮੇਟੀ ਵੀ ਦਿੱਤੀ ਸੀ, ਆ ਵੀ ਦਿੱਤਾ, ਉਹ ਵੀ ਦਿੱਤਾ, ਹਨਾ। ਤੁਸੀਂ ਇੰਨਾ ਉਹਨਾਂ ਦਾ ਧੰਨਵਾਦ ਕਰੋ ਕਿ ਉਸ ਟਾਈਮ ਉਹਨਾਂ ਨੇ ਤੁਹਾਡੀ ਹੈਲਪ ਕਰਤੀ ਆ, ਫਿਰ ਤੁਹਾਡਾ ਫਰਜ਼ ਬਣਦਾ ਸੀ ਕਿ ਉਹਨਾਂ ਨੂੰ ਮੋੜੋ, ਨਾ ਕਿ ਉਹਨਾਂ ਨਾਲ ਲੜਾਈ ਕਰੋ। ਫਿਰ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਕਿ ਕਹਿੰਦੀ ਆ ਕਿ ਆਪਣੇ ਭਾਂਡੇ ਲੈ ਜਾ ਤੇ ਸਾਹਮਣੇ ਜਿਹੜੀ ਕੋਠੀ ਬਣੀ ਆ, ਆਪਣੀ ਪੁਰਾਣਾ ਘਰ, ਉੱਥੇ ਜਾ ਕੇ ਤੇ ਰੋਟੀ ਪਕਾ ਲਾ।
ਨਹੀਂ ਦੀਦੀ, ਮੰਮੀ ਮੈਂ ਤੁਹਾਨੂੰ ਇੰਨੀ ਗੱਲ ਮੰਮੀ ਨੇ ਮੈਨੂੰ ਕਿਹਾ ਕਿ ਮੈਂ ਚੱਲ
ਦੱਸੋ ਮੰਮੀ, ਬੋਲੋ।
ਨਹੀਂ, ਕਹਿੰਦੀ ਸੀ, ਮੈਨੂੰ ਇਹ ਕਹਿੰਦੀ ਸੀ ਵੀ ਜੇ ਤੁਸੀਂ ਨਹੀਂ ਨਾ ਪੈਸੇ ਦਿਆ ਕਰਨੇ ਤਾਂ ਆਪਣੀ ਵੱਖਰੀ ਰੋਟੀ ਬਣਾ ਲਓ ਤੇ ਆਪਣੀ ਵੱਖਰੀ ਰੋਟੀ ਖਾ ਲਓ, ਠੀਕ ਆ? ਤੇ ਮੈਂ ਕਿਹਾ ਮੇਰਾ ਸਮਾਨ ਉੱਥੇ ਰੱਖ ਦਿਓ, ਫਿਰ ਮੈਂ ਉੱਥੇ ਚਲ ਜਾਂਦੀ, ਮੈਂ ਆਪਣੀ ਪਕਾ ਕੇ ਖਾ ਲੂੰਗੀ, ਮੈਨੂੰ ਕੋਈ ਖਾਣੀ ਔਖੀ ਨਹੀਂ ਹੈ ਨਾ।
ਇੱਕ ਮਿੰਟ।
ਇਹ ਗੱਲਾਂ ਹੋਈਆਂ।
ਹੁਣ ਮੰਮੀ, ਚੁੱਪ ਕਰਿਓ। ਰੋਟੀ ਕਹਿ ਤਾ ਉਹਨਾਂ ਨੂੰ ਆਪਣੀ ਉਸ ਘਰ ਜਾ ਕੇ ਬਣਾ ਲਓ, ਹਨਾ?
ਹਾਂ।
ਉਹਨੇ ਤੁਹਾਨੂੰ ਆਪਣੇ ਪੁੱਤ ਨੂੰ ਜੰਮਿਆ, ਪਾਲਿਆ, ਪੜ੍ਹਾਇਆ ਲਿਖਾਇਆ, ਵਿਆਹਿਆ, ਹਨਾ? ਇੱਕ ਨੂੰਹ ਘਰ ਚ ਲਿਆਈ ਚਾਈਂ ਚਾਈਂ ਕਿ ਜਦ ਮੈਂ ਬਜ਼ੁਰਗ ਹੋਵਾਂਗੀ ਤੇ ਉਹ ਮੈਨੂੰ ਪਕਾ ਕੇ ਖਵਾਊਗੀ ਤੇ ਮੈਂ ਬਹਿ ਕੇ ਖਾਵਾਂਗੀ। ਇੱਕ ਬਜ਼ੁਰਗ ਔਰਤ ਇਹੋ ਆਸ ਰੱਖਦੀ ਹੈ ਨਾ, ਹਰੇਕ ਦੀ ਸੱਸ। ਤੇ ਜਦੋਂ ਵੇਲਾ ਆਇਆ ਖਾਣ ਦਾ, ਉਦੋਂ ਅਸੀਂ ਉਹਨੂੰ ਕਹਿਣ ਡਏ ਆ ਕਿ ਜਾਂ ਤਾਂ ਸਾਨੂੰ ਖਰਚਾ ਦੇ ਦੇ ਤੇ ਜਾਂ ਉਹ ਕੋਠੀ ਪਈ ਆ, ਤੇਰਾ ਪੁਰਾਣਾ ਘਰ, ਉੱਥੇ ਜਾ ਕੇ ਰਹਿ, ਉੱਥੇ ਜੀ ਮਰ, ਪਕਾ, ਰੋਟੀ ਖਾ। ਭਾਬੀ, ਤੁਸੀਂ ਬੜੇ ਸਿਆਣੇ ਹੋ। ਮੈਨੂੰ ਨਾ ਇਹ ਗੱਲਾਂ ਕਰਦੇ ਰੋਣ ਆਉਣ ਡਿਆ, ਮੈਂ ਤੁਹਾਨੂੰ ਸਮਝਾ ਨਹੀਂ ਸਕਦੀ। ਮੈਨੂੰ ਖੁਦ ਨੂੰ ਚੰਗਾ ਨਹੀਂ ਲੱਗਣ ਡਿਆ ਕਿ ਮੈਂ ਤੁਹਾਨੂੰ ਸਮਝਾਉਣ ਡਈ ਆ, ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦੀ ਆ ਕਿ ਇਹ ਗੱਲਾਂ ਸਹੀ ਆ?
ਦੀਦੀ, ਮੈਂ ਮੰਨਦੀ ਆ ਨਹੀਂ ਸਹੀ ਹੈਗੀਆਂ, ਚੱਲ ਹੋ ਸਕਦਾ ਨਾ ਕੁਛ ਮੇਰੇ ਮਨ 'ਚ ਹੀ ਲਾਲਚ ਆ ਗਿਆ ਹੋਵੇ ਇਹਨਾਂ ਲੈ ਕੇ ਇਸ ਚੀਜ਼ ਨੂੰ।
ਪਰ ਕਿਉਂ?
ਪਰ ਚਲ ਮੰਮੀ ਨੂੰ ਵੀ, ਜੇ ਮੰਮੀ ਮੈਨੂੰ ਜੋ ਮਜਬੂਰ ਕਰਦੇ, ਮੰਮੀ ਆਪਣੇ ਆਪ ਹੀ ਦੇ ਦਿੰਦੇ ਥੋੜੇ ਬਹੁਤੇ, ਮੈਂ ਨਾ ਲਾਲਚੀ ਹੁੰਦੀ।
ਭਾਬੀ, ਜਦੋਂ ਉਹਨਾਂ ਨੇ ਆਪਣੇ ਆਪ ਤੁਹਾਡਾ ਸਿਲੰਡਰ ਬੰਨ੍ਹ ਲਿਆ, ਤੁਹਾਡੇ ਆਲੂ ਗੰਢੇ ਬੰਨ੍ਹ ਲਏ, ਹੋਰ ਇਸ ਤੋਂ ਵੱਧ ਜਨਾਨੀ ਕੀ ਕਰ ਸਕਦੀ ਆ? ਜਿੱਥੇ ਰਿਸ਼ਤੇਦਾਰੀ ਤੇ ਜਾਂਦੀ ਆ, ਉਹ ਖੁਦ ਸਗਨ ਦਿੰਦੀ ਆ ਵੱਖਰਾ, ਤੁਹਾਡੇ ਕੋਲ ਲੈ ਕੇ ਤੇ ਨਹੀਂ ਨਾ ਦਿੰਦੀ। ਜੇ ਉਹ ਕਿਤੇ ਆਪਣੇ ਰਿਸ਼ਤੇਦਾਰ ਕੋਲ ਜਾਂਦੀ ਆ, ਮਾਸਿਆਂ ਕੋਲ ਜਾਂਦੀ, ਮਾਮਿਆਂ ਨੂੰ ਮਿਲਣ ਜਾਂਦੀ ਆ, ਤੇ ਉਹ ਤੁਹਾਡੇ ਕੋਲ ਕਿਰਾਇਆ ਮੰਗਦੀ ਆ? ਆਂਦੀ ਆ ਕਿ ਮੈਨੂੰ 500, 1000 ਦੋ, ਮੈਂ ਰਿਸ਼ਤੇਦਾਰ ਕੋਲ ਚੱਲੀ ਆ?
ਮੈਂ ਮੰਨਦੀ ਆ, ਚੱਲ ਮੇਰੀ ਗਲਤੀ ਸੀ, ਪਰ ਆਪਾਂ ਇਹ ਘਰ ਦੀ ਆਪਣੀ ਗੱਲ ਘਰੇ ਵੀ ਤੇ ਸੁਲਝਾ ਸਕਦੇ ਸੀ ਨਾ।
ਬਸ।
ਆਪਾਂ ਨੂੰ ਕੀ ਸੀਗੀ ਆਪਾਂ ਨੂੰ
ਜੇ ਤੁਸੀਂ ਘਰੇ ਸੁਲਝਾ ਲੈਂਦੇ ਨਾ, ਇੱਕ ਮਿੰਟ, ਜੇ ਤੁਸੀਂ ਘਰੇ ਸੁਲਝਾ ਲੈਂਦੇ ਨਾ ਤੇ ਗੱਲ ਮੇਰੇ ਤੱਕ ਆਉਂਦੀ ਨਾ, ਮੈਨੂੰ ਮੰਮੀ ਦਾ ਫੋਨ ਨਾ ਆਉਂਦਾ। ਮੈਂ ਮੰਨਦੀ ਆ ਮੈਨੂੰ ਤੁਸੀਂ ਫੋਨ ਨਹੀਂ ਕੀਤਾ, ਪਰ ਉਸ ਮਾਂ ਨੇ ਮੈਨੂੰ ਰੋ ਕੇ ਫੋਨ ਕੀਤਾ ਵਾ ਕਿ ਆਹ ਕੁਛ ਆ, ਤੇ ਮੈਂ ਉਹਨੂੰ ਇਹੋ ਹੀ ਕਿਹਾ ਕਿ ਰੱਖੜੀ ਬੰਨ੍ਹਣ ਮੈਨੂੰ ਆਉਣਾ ਵਾ ਤੇ ਮੰਮੀ ਮੈਂ ਉਦੋਂ ਗੱਲ ਕਰੂੰਗੀ। ਭਾਬੀ, ਮੈਂ ਤੁਹਾਡੇ ਅਗਾੜੀ ਰਿਕੁਐਸਟ ਕਰਦੀ ਆ, ਕਿ ਜੋ ਕੁਛ ਅੱਜ ਹੋਇਆ ਵਾ ਨਾ ਜਾਂ ਕੱਲ ਹੋਇਆ ਆ, ਉਹ ਦੁਬਾਰਾ ਨਹੀਂ ਹੋਣਾ ਚਾਹੀਦਾ। ਉਹ ਤੁਹਾਡੀ ਮਾਂ ਵਾ, ਉਹਨੂੰ ਤੁਸੀਂ ਸਾਂਭਣਾ ਵਾ।
ਨਹੀਂ ਹੁੰਦਾ, ਨਹੀਂ ਹੋਊਗਾ।
ਉਹਨੂੰ ਤੁਸੀਂ ਵੇਖੋ ਵੀ ਉਹਨੂੰ ਤੁਸੀਂ ਆਪਣੇ ਨਾਲ ਲਾ ਕੇ ਰੱਖਣਾ, ਨਾ ਕਿ ਉਹਨੂੰ ਇਹ ਕਹਿਣਾ ਕਿ ਭਾਂਡੇ ਚੁੱਕ ਤੇ ਉੱਧਰ ਚੱਲ ਜਾ। ਚਲੋ ਉਹ ਭਾਂਡੇ ਚੁੱਕ ਕੇ ਦੂਜੇ ਘਰ ਚੱਲ ਜਾਂਦੀ ਆ, ਲੋਕ ਤੁਹਾਨੂੰ ਕੀ ਕਹਿਣਗੇ ਕਿ ਐਸ ਉਮਰੇ ਮਾਂ ਨੂੰ ਘਰੋਂ ਕੱਢਤਾ।
ਸਾਡੀ ਬਦਨਾਮੀ ਹੋਣੀ ਆ, ਹੋਰ ਕੀ ਹੋਣਾ।
ਫੇਰ?
ਸਾਨੂੰ ਕਿਸੇ ਨੇ ਕਹਿਣਾ ਕਿ ਇਹ ਬੁਰੇ ਆ ਹਨਾ, ਪਰ ਜੇ ਇਹ ਆ ਕਿ ਮੇਰੇ ਸਾਰੇ ਕੀਤੇ ਕਰਾਏ ਤੇ ਵੀ ਪਾਣੀ ਪੈ ਗਿਆ ਆ।
ਤੇ ਵੇਖੋ ਕਿ ਜਿਨ੍ਹਾਂ ਦੀਆਂ ਸੱਸਾਂ ਮਾਵਾਂ ਨਹੀਂ ਨਾਲ ਹੁੰਦੀਆਂ, ਉਹਨਾਂ ਨੂੰ ਕਿੰਨਾ ਵਗੋਚਾ ਆਉਂਦਾ। ਉਹ ਕਹਿੰਦੀਆਂ ਅੱਜ ਸਾਡੀਆਂ ਹੁੰਦੀਆਂ ਨਾ ਤੇ ਅੱਜ ਗੇਟ ਗੜੀ ਬੈਠੀਆਂ ਰਹਿੰਦੀਆਂ, ਅਸੀਂ ਕਿਤੇ ਜਾਂਦੀਆਂ ਸਾਡੇ ਘਰ ਦੀ ਰਾਖੀ ਤਾਂ ਕਮ ਸੇ ਕਮ ਕਰਦੀਆਂ। ਉਹਨਾਂ ਨੂੰ ਪੁੱਛ ਕੇ ਵੇਖੋ, ਤੇ ਤੁਹਾਡੇ ਕੋਲ ਤੇ ਜੀਂਦੀ ਜਾਗਦੀ ਮਾਂ ਵਾ, ਇਹਨੂੰ ਸਾਂਭ ਲਓ। ਜੋ ਕੁਛ ਅੱਜ ਮੈਨੂੰ ਸੁਣਨ ਨੂੰ ਮਿਲਿਆ ਨਾ, ਉਹ ਅੱਗੇ ਤੋਂ ਨਹੀਂ ਮੈਨੂੰ ਸੁਣਨ ਨੂੰ ਮਿਲਣਾ ਚਾਹੀਦਾ।
ਨਹੀਂ, ਠੀਕ ਹੈ, ਕੋਈ ਨਹੀਂ, ਅੱਜ ਤੋਂ ਬਾਅਦ ਮੌਕਾ ਮਿਲੂਗਾ ਸ਼ਾਇਦ ਦਾ। ਨਹੀਂ, ਅੱਜ ਤੋਂ ਬਾਅਦ ਮੈਂ ਕੋਈ ਨਹੀਂ ਏਦਾਂ ਦਾ ਕੰਮ ਕਰੂੰਗੀ। ਸੌਰੀ ਮੰਮੀ, ਨਹੀਂ ਮੰਗੂੰਗੀ ਅੱਜ ਤੋਂ ਬਾਅਦ ਤੁਹਾਡੇ ਕੋਲ ਪੈਸੇ ਕਦੇ ਵੀ।
ਨਹੀਂ ਲਵੋ, ਲੈਣਾ ਦੇਣਾ ਤੇ ਚਲੋ ਮਾਵਾਂ ਧੀਆਂ 'ਚ ਬਣਿਆ ਰਹਿੰਦਾ ਹੈ। ਪਰ ਕਹਿੰਦੇ ਨਾ ਲੇਖਾ ਮਾਵਾਂ ਧੀਆਂ ਦਾ, ਜੇ ਲਿੱਤੇ ਆ ਨਾ ਤੇ ਦੇ ਵੀ ਦਿਓ।
ਨਹੀਂ ਪਰ ਦੀਦੀ-
ਉਹਨੇ ਵਿਚਾਰੀ ਨੇ ਕਿਹਦੇ ਕੋਲ ਲੈਣੇ ਨੇ?
ਗੱਲ ਏਦਾਂ ਮੈਨੂੰ ਖੁਦ ਨੂੰ ਸ਼ਰਮ ਆਉਣ ਡਈ ਆ ਕਿ ਹਨਾ ਸਾਡੇ ਘਰ ਦਾ ਮਸਲਾ ਤੁਹਾਡੇ ਤੱਕ ਪਹੁੰਚਿਆ ਆ ਹਨਾ।
ਚਲੋ ਇਹ ਵੀ ਸਾਡੇ ਪਰਿਵਾਰ ਦਾ ਹੀ ਸੀ, ਅਸੀਂ ਪਰਿਵਾਰ ਤੋਂ ਬਾਹਰ ਥੋੜੀ ਹੈਗੇ ਆ।
ਖੁਦ ਨੂੰ ਸਹੀ ਲੱਗਿਆ। ਕਿਉਂਕਿ ਅਸੀਂ ਤਾਂ ਅੱਜ ਤੱਕ ਕਦੀ ਏਦਾਂ ਦਾ ਕੰਮ ਕੀਤਾ ਹੀ ਨਹੀਂ। ਸਾਡੇ ਤੇ ਕੋਈ ਵੀ ਮਸਲਾ ਪੈ ਜਾਏ ਅਸੀਂ ਘਰ 'ਚ ਹੀ ਸੁਲਝਾਉਂਦੇ ਆ, ਕਦੀ ਬਾਹਰ ਤੱਕ ਨਹੀਂ ਆਇਆ।
ਚਲੋ ਭਾਬੀ, ਮੈਂ ਉਹਨਾਂ ਦੀ ਧੀ ਆ।
ਜਿਹੜੀ ਗੱਲ ਬਾਹਰ ਆਈ।
ਨਾਲੇ ਮੈਨੂੰ ਵੀ ਤੇ ਇਹਨਾਂ ਦਾ ਹੀ ਆਸਰਾ ਆ, ਜਿਉਂ ਤੁਹਾਡੇ ਡੈਡੀ ਦੀ ਅੱਜ ਕਿੰਨੇ 20 22 ਸਾਲ ਹੋ ਗਏ ਉਹਨਾਂ ਦੀ ਡੈਥ ਹੋਈ ਨੂੰ, ਤੇ ਇਹਨਾਂ ਇਹ ਜਿਹੜੇ ਪੈਸੇ ਥੋੜੇ ਮਿਲਦੇ ਇਹਨਾਂ ਨਾਲ ਹੀ ਆਪਣਾ ਗੁਜ਼ਾਰਾ ਕਰਨਾ ਹੁੰਦਾ ਹੈ ਨਾ।
ਮੇਰੇ ਨਾਲ ਹੀ ਕੀਤੀ ਨਾ।
ਤੇ ਚਲੋ ਤੁਸੀਂ ਮੰਗਦੇ ਹੋ, ਲੋੜ ਪੂਰੀ ਹੋ ਜਾਂਦੀ ਆ, ਉਦੋਂ ਬਾਅਦ ਤੁਸੀਂ ਹੱਸਦੇ ਹੱਸਦੇ ਲਏ ਆ, ਹੱਸਦੇ ਹੱਸਦੇ ਵਾਪਸ ਕਰ ਦਿਓ, ਹੈ ਨਾ।
ਮੰਗਣ ਦੀ ਲੋੜ ਵੀ ਨਹੀਂ ਪੈਣੀ ਚਾਹੀਦੀ ਅਗਲੇ ਨੂੰ ਸਗੋਂ।
ਫੇਰ ਕੋਈ ਗੱਲ ਨਹੀਂ ਹੁੰਦੀ।
ਬਿਲਕੁਲ ਕਿ ਦੂਜੀ
ਜਿੰਨਾ ਕੁ ਜ਼ਰੂਰਤ ਸਮਝਦੀ ਆ ਮੈਂ ਆਪ ਖਰਚਾ ਕਰ ਦਿੰਦੀ ਆ, ਮੈਨੂੰ ਵੀ ਪਤਾ ਆ ਕਿ ਮੈਂ ਬਸ, ਬਸ।
ਦੂਜੀ ਵਾਰੀ ਦੇਣ ਲੱਗੇ ਬੰਦਾ ਸੋਚਦਾ ਨਹੀਂ ਹੈ ਕਿ ਹਾਏ ਪਤਾ ਨਹੀਂ ਵਾਪਸ ਮਿਲਣਗੇ ਕਿ ਨਹੀਂ ਮਿਲਣਗੇ।
ਫਿਰ ਇੱਕ ਵਾਰ ਨਾ ਵਾਪਸ ਮਿਲਣ, ਲੜਾਈ ਹੋਵੇ, ਮੁੜ ਕੇ ਅਗਲਾ ਕਹਿੰਦਾ ਕਿ ਨਾਲੇ ਪੈਸੇ ਦੋ ਨਾਲੇ ਲੜਾਈ ਛੇੜੋ।
ਫਿਰ ਬੰਦਾ ਮਨਾ ਹੀ ਕਰ
ਆ ਫਿਰ ਮਨਾ ਕਰ ਦਿੰਦਾ।
ਮੰਮੀ ਗਾਂਹ ਤੋਂ ਮੈਂ ਨਹੀਂ ਏਦਾਂ ਕਰਦੀ।
ਵੇਖੋ ਭਾਬੀ ਤੁਸੀਂ, ਚਲੋ ਮੰਮੀ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਠੀਕ ਹੈ?
ਠੀਕ ਹੈ, ਠੀਕ ਹੈ ਪੁੱਤ।
ਆਹੋ।
ਮੈਨੂੰ ਤੇਰੇ ਹੁੰਦਿਆਂ ਕਾਹਦਾ ਫਿਕਰ ਹੈ?
ਕੋਈ ਫਿਕਰ ਨਹੀਂ ਕਰਨਾ। ਅੱਛਾ।
ਤਾਂ ਹੀ ਤੇ ਮੈਂ ਹੌਸਲੇ 'ਚ ਬੈਠੀ ਆ ਵੀ ਜਿੱਦਣ ਮੈਂ ਆਪਣੀ ਧੀ ਕੋਲ ਗਈ ਵੇਖੀ ਇਹਨੂੰ ਮਜ਼ਾ ਦੇਗੀ।
ਸਾਡੀ ਦੋਨੋਂ ਧੀਆਂ ਨੇ ਤੁਹਾਡਾ ਬਹੁਤ ਧਿਆਨ ਰੱਖਣਾ ਹੈਗਾ ਜੀ, ਤੁਸੀਂ ਇਹ ਦੇਖਿਓ।
ਕੋਈ ਵੀ ਗੱਲ ਹੁੰਦੀ ਨਾ ਤੁਸੀਂ ਉਸੇ ਵੇਲੇ ਦੱਸਿਆ ਕਰੋ ਮੈਨੂੰ, ਚੰਗਾ?
ਚੱਲ ਠੀਕ ਹੈ।
ਤੇ ਬਾਕੀ ਅੱਬਲ ਤੇ ਆਸ ਆ ਕਿ ਭਾਬੀ ਵੀ ਅੱਜ ਤੋਂ ਬਾਅਦ ਏਦਾਂ ਦਾ ਕੁਛ ਨਹੀਂ ਕਰਨਗੇ, ਸੁਧਰ ਗਏ ਹੁਣ, ਹਨਾ?
ਨਾ ਜੇ ਕਰੂਗੀ ਤੇ ਤੁਸੀਂ ਦੋਵੇਂ ਧੀਆਂ ਹੈਗੀਆਂ ਨਾ, ਤੁਹਾਨੂੰ ਫੇਰ ਬੁਲਾ ਲੂੰਗੀ।
ਹਾਂ, ਫਿਰ ਤੇ ਕੋਈ ਟੈਨਸ਼ਨ ਅਸੀਂ ਤੁਹਾਡੇ ਨਾਲ ਹਾਂ।
ਸਾਡੀ ਭਾਬੀ ਬਹੁਤ ਚੰਗੇ ਹੈਗੇ ਨੇ। ਸੋ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਆ ਕਿ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਏਗੀ ਜ਼ਰੂਰ, ਕਿਉਂਕਿ ਇਹਦੇ ਵਿੱਚ ਬਹੁਤ ਮਹਾਨ ਹਸਤੀਆਂ ਸਾਡੇ ਨਾਲ ਨੇ।
ਨਹੀਂ ਜੀ, ਇਹ ਗੱਲ ਨਹੀਂ ਕਹਿਣੀ।
ਤੇ ਸ਼ੰਮੀ ਢਿੱਲੋਂ ਤੇ ਅੰਜੂ ਚਾਵਲਾ।
ਇਹ ਤੇ ਜ਼ਰੂਰ ਹੈਗੇ ਨੇ, ਪਰ ਏਦਾਂ ਮੇਰੇ ਵੱਲੋਂ ਨਾ ਕਹੋ।
ਇਹ ਸਾਰੀ ਉਹਦੀ ਉੱਪਰ ਵਾਲੇ ਦੀ ਮਿਹਰ ਆ, ਅਸੀਂ ਕੁਛ ਵੀ ਨਹੀਂ ਹੈਗੇ।
ਬਿਲਕੁਲ। ਇਹ ਇੱਕ ਛੋਟਾ ਜਿਹਾ ਆਪਾਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਉਮੀਦ ਕਰਦੇ ਆ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਇਹਦੇ ਵਿੱਚ ਇਹ ਚੱਕਰ ਆ ਕਿ ਹਰ ਘਰ ਵਿੱਚ, ਅਸੀਂ ਤੁਹਾਨੂੰ ਉਸ ਦਿਨ ਵੀ ਦੱਸਿਆ ਸੀਗਾ ਵੀਡੀਓ ਦੇ ਐਂਡ ਤੇ, ਫਸਟ ਪਾਰਟ ਵਿੱਚ ਕਿ ਹਰ ਘਰ ਵਿੱਚ ਕਿਸੇ ਬਜ਼ੁਰਗ ਦੀ ਪੈਨਸ਼ਨ ਆ ਰਹੀ ਹੈ, ਕਿਸੇ ਦੀ ਮਾਤਾ ਦੀ ਆ ਰਹੀ, ਕਿਸੇ ਦੇ ਪਿਤਾ ਦੀ ਆ ਰਹੀ ਹੈ ਨਾ। ਤੇ ਪੈਨਸ਼ਨ ਇੰਨੀ ਕੁ ਹੁੰਦੀ ਹੈ ਕਿ ਮਸਾਂ ਉਹਨਾਂ ਦਾ ਗੁਜ਼ਾਰਾ ਆਪਣਾ ਹੀ ਹੁੰਦਾ ਹੈ ਬਜ਼ੁਰਗਾਂ ਦਾ, ਕਿਉਂਕਿ ਆਸ ਉਮਰ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਆ ਹਰ ਚੀਜ਼ ਦੀ, ਦਵਾਈਆਂ ਦੀ, ਜਾਂ ਕਿੱਦਾਂ ਕਰਕੇ ਕਿ ਬਹੁਤ ਜ਼ਿਆਦਾ ਉਹਨਾਂ ਨੂੰ ਇਸ ਟਾਈਮ, ਖਾਸ ਕਰਕੇ ਜਵਾਨੀ ਨਾਲੋਂ ਬਜ਼ੁਰਗ ਅਵਸਥਾ ਵਿੱਚ ਆ ਕੇ ਤੇ ਪੈਸੇ ਦੀ ਜ਼ਿਆਦਾ ਲੋੜ ਪੈਂਦੀ ਆ। ਤੇ ਜਿਹਦੇ ਕਰਕੇ ਕਈ ਘਰਾਂ ਵਿੱਚ, ਸ਼ਾਇਦ ਸਾਡੀ ਤੇ ਸਟੋਰੀ ਸੀਗੀ ਵੈਸੇ ਹੀ, ਮਤਲਬ ਅਸੀਂ ਤੇ ਇੱਕ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਆ, ਪਰ ਕਈ ਘਰਾਂ ਵਿੱਚ ਇਹ ਰੀਅਲ ਚੱਲਦਾ ਪਿਆ ਹੈ, ਹਨਾ, ਹੋ ਰਿਹਾ ਹੈ ਘਰਾਂ ਵਿੱਚ।
ਬਿਲਕੁਲ ਜੀ।
ਪੈਨਸ਼ਨ ਤੇ ਬਹੁਤ ਜ਼ਿਆਦਾ ਤੇ ਕਿਤੇ ਵਿਚਾਰਿਆਂ ਦੀ ਕੋਈ ਉਹੋ ਜਿਹੀ ਪੈਨਸ਼ਨ ਇੱਕ 1500 ਰੁਪਇਆ ਆਉਂਦੀ ਹੈ।
ਹਾਂ।
ਉਹ ਵੀ ਘਰਾਂ 'ਚ ਖੋਹੀ ਜਾਂਦੀ ਹੈ।
ਪੈਨਸ਼ਨ ਲੈ ਕੇ ਵੀ ਦੀਦੀ ਬਜ਼ੁਰਗਾਂ ਨੂੰ ਧੱਕੇ ਮਾਰੇ ਜਾਂਦੇ ਆ, ਹਨਾ, ਬਜ਼ੁਰਗਾਂ ਦੀ ਸਾਂਭ ਸੰਭਾਲ ਨਹੀਂ ਹੈਗੀ, ਹਨਾ।
ਕਈ ਘਰਾਂ 'ਚ ਏਦਾਂ ਹੋਣ ਡਿਆ ਆ ਕਿ ਪੈਨਸ਼ਨ ਵੀ ਲਈ ਜਾਂਦੀ ਆ ਤੇ ਬਜ਼ੁਰਗਾਂ ਨੂੰ ਧੱਕਾ ਮਾਰਿਆ ਜਾਂਦਾ ਕਿ ਹਾਂ, ਤੁਸੀਂ ਕੰਮ ਕਰਕੇ ਵੀ ਜਿਹੜੇ ਪੈਸੇ ਹੋਰ ਕਿਤੋਂ ਵੀ ਲਿਆਉਣ ਡੇ, ਉਹ ਵੀ ਸਾਨੂੰ ਦਿਓ।
ਹਾਂ।
ਉਹਦੇ ਤੋਂ ਵੀ ਕਲੇਸ਼ ਪਾਏ ਜਾਂਦੇ ਆ ਘਰਾਂ 'ਚ।
ਅਸੀਂ ਇਹ ਸਿੱਖੀਏ ਕਿ ਵੇਖੋ ਅਸੀਂ ਹਾਂ, ਬਿਲਕੁਲ।
ਨਹੀਂ ਕਰਨਾ ਚਾਹੀਦਾ। ਕੱਲ ਨੂੰ ਤੁਸੀਂ ਵੀ ਉਸੇ ਹੀ ਆ ਕੇ ਉਮਰ ਤੇ ਉਸ ਜਗ੍ਹਾ ਤੇ ਖਲੋਣਾ ਹੈ।
ਬਿਲਕੁਲ।
ਇਹ ਯਾਦ ਰੱਖ ਲਿਓ ਬਸ।
ਬਿਲਕੁਲ, ਬਿਲਕੁਲ। ਤੇ ਸਾਡੇ ਵੀ ਗਾਂਹ ਬੱਚੇ ਹੋਣੇ ਆ, ਫਿਰ ਸਾਨੂੰ ਜੇ ਅੱਜ ਅਸੀਂ ਇਹਨਾਂ ਬਜ਼ੁਰਗਾਂ ਨੂੰ ਤੰਗੀ ਦੇਵਾਂਗੇ ਤੇ ਕੱਲ ਨੂੰ ਅਸੀਂ ਫੇਸ ਕਰਨੀ ਹੀ ਕਰਨੀ ਆ।
ਕਰਨੀ ਕਰਨੀ ਹੈ ਜੀ।
ਇਹ ਸਿਆਣੇ ਕਹਿੰਦੇ ਆ ਕਿ ਇੱਕ ਹੱਥ ਦੇ ਤੇ ਇੱਕ ਹੱਥ ਲੈ, ਇਹ ਬਰਾਬਰ ਇੱਥੇ ਹੀ ਹਿਸਾਬ ਕਰਕੇ ਜਾਣਾ ਆ।
ਬਜ਼ੁਰਗ ਤੇ ਘਰ 'ਚ ਬੈਠੇ ਹੋਣ ਨਾ, ਤੇ ਉਹਨਾਂ ਦਾ ਆਸਰਾ ਹੀ ਬਹੁਤ ਹੁੰਦਾ ਕਿ ਉਹ ਘਰ 'ਚ ਬੈਠੇ ਆ।
ਬਿਲਕੁਲ।
ਸੋਨੇ ਦੀ ਲਾਠੀ ਹੈ।
ਬਿਲਕੁਲ।
ਘਰ ਦਾ ਜਿੰਦਰਾ ਹੁੰਦੇ ਆ ਜੀ।
ਜਿੱਥੇ ਮਰਜ਼ੀ ਚੱਲ ਜਾਓ, ਤੁਹਾਡੇ ਬੂਹੇ ਖੁੱਲੇ ਆ, ਉਹ ਬੈਠੇ ਆ, ਆਸਰਾ ਹੈ।
ਹੁਣ ਮੇਰੀ ਗੱਲ ਸੁਣੋ, ਮੰਮੀ ਬਾਹਰ ਗਏ ਸੀ ਨਾ, ਤੇ ਮੈਨੂੰ ਇੰਨੀ ਮੁਸ਼ਕਲ ਆਉਂਦੀ ਹੁੰਦੀ ਸੀ ਕਿ ਮੈਂ ਜਿੱਥੇ ਵੀ ਜਾਣਾ, ਮੈਂ ਪੂਰੀ ਕੋਠੀ ਲੌਕ ਕਰਕੇ ਜਾਣਾ। ਹੁਣ ਮੈਨੂੰ ਕੋਈ ਪਰਵਾਹ ਹੀ ਨਹੀਂ ਹੁੰਦੀ, ਮੈਂ ਇਹਨਾਂ ਦੇ ਖੁੱਲੀ ਛੱਡ ਕੇ ਚੱਲ ਜਾਂਦੀ ਮੈਨੂੰ।
ਮੈਂ ਵੀ ਸਾਰਾ ਦਿਨ ਘਰੋਂ ਬਾਹਰ ਰਹਿੰਦੀ ਆ, ਚਲੋ ਪਰਿਵਾਰ ਸੁੱਖ ਨਾਲ ਹੈਗਾ ਵਾ।
ਹਾਂ, ਬਿਲਕੁਲ।
ਪਰ ਬੇਟੀ ਬੇਟਾ ਹੁੰਦੇ ਮੇਰੇ, ਮਤਲਬ ਮੰਮੀ ਹੁੰਦੇ ਨਾ ਘਰ, ਮੈਂ ਬੇਫਿਕਰ ਰਹਿੰਦੀ ਹਾਂ ਕਿ ਮੰਮੀ ਜੀ ਹੈਗੇ ਨੇ ਘਰ, ਬਾਕੀ ਤਾਂ ਚਲੋ ਮੰਮੀ ਹੈਗੇ ਨੇ, ਰਾਜੀ ਰਹਿਣ ਮਹਾਰਾਜ ਤੰਦਰੁਸਤੀਆਂ।
ਬਾਕੀ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਜੇ ਕਿਸੇ ਘਰ ਵਿੱਚ ਸਾਡੀ ਵੀਡੀਓ ਦੇਖ ਕੇ ਜੇ ਕੋਈ ਕਿਸੇ ਦੇ ਘਰ ਵਿੱਚ ਕੋਈ ਏਦਾਂ ਦੇ ਹਾਲਾਤ ਬਣੇ ਹੋਏ ਆ ਤੇ ਪਲੀਜ਼ ਸਮਝਣ ਦੀ ਕੋਸ਼ਿਸ਼ ਕਰੋ ਤੇ ਉਹਨਾਂ ਹਾਲਾਤਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ।
ਚਲੋ ਆਪਣੀ ਖੁਸ਼ੀ ਨਾਲ ਬਜ਼ੁਰਗ ਬੰਦਾ, ਚਲੋ ਮੰਨ ਲਓ ਉਹਦੇ ਕੋਲ ਪੈਸੇ ਵੱਧ ਆ, ਉਹ ਤੁਹਾਨੂੰ ਦੇਣ ਡਿਆ ਕਿ ਤੁਸੀਂ ਵਰਤ ਲਓ, ਉਹ ਇੱਕ ਅਲੱਗ ਗੱਲ ਆ। ਪਰ ਜਿਹਨੂੰ ਅਸੀਂ ਮਤਲਬ ਮਜਬੂਰ ਕਰਕੇ ਪੈਸੇ ਲੈਣ ਡਏ ਆ ਹਨਾ ਕਿ ਆਹ ਖਰਚਾ ਤੂੰ ਕਰ ਹੀ ਕਰ, ਉਹ ਆਪਾਂ ਨੂੰ ਤੇ ਸਹੀ ਨਹੀਂ ਲੱਗਦਾ।
ਇੱਕ ਸਿੰਗਲ, ਜਦੋਂ ਸਿੰਗਲ ਰਹਿ ਜਾਂਦਾ ਨਾ, ਜਾਂ ਉਹ ਲੇਡੀਜ਼ ਆ ਜਾਂ ਉਹ ਮਰਦ ਆ ਹਨਾ, ਕੋਈ ਵੀ ਹਨਾ, ਜਿੱਦਾਂ ਹੁਣ ਇਹਨਾਂ ਦੀ, ਸਾਡੇ ਮੰਮੀ ਸਾਡੇ ਕੋਲ ਨੇ, ਸਾਡੇ ਡੈਡੀ ਨਹੀਂ ਹੈਗੇ, ਸਾਡੇ 22 ਸਾਲ ਹੋ ਗਏ ਹਨਾ। ਇਸ ਟਾਈਮ ਉਹ ਜਾਣਦੇ ਆ ਉਹਨਾਂ ਦਾ ਕੀ ਬੀਤਦੀ ਆ ਹਨਾ।
ਉਹਨਾਂ ਦੇ ਕੀ ਬੀਤ ਰਹੀ
ਠੀਕ ਹੈ, ਸਾਨੂੰ ਦੇਖਣ ਨੂੰ ਲੱਗਦੇ ਆ, ਪਰ ਜੇ ਅਸੀਂ ਹੀ ਇੱਕ ਦੁੱਖ ਤਾਂ ਉਹਨਾਂ ਤੇ ਪਰਮਾਤਮਾ ਨੇ ਪਾਇਆ ਹੋਇਆ ਆ, ਦੂਜਾ ਦੁੱਖ ਅਸੀਂ ਉਹਨਾਂ ਉੱਤੇ ਪਾ ਦੇਵਾਂਗੇ ਤੇ ਉਹਨਾਂ ਤੇ ਕੀ ਬੀਤੂਗੀ ਹਨਾ। ਇਸ ਕਰਕੇ ਬੇਨਤੀ ਆ ਸਾਰਿਆਂ ਅਗਾੜੀ ਕਿ ਜੇ ਕਿਸੇ ਦੇ ਘਰ ਕੋਈ ਏਦਾਂ ਦੇ ਹਾਲਾਤ ਬਣੇ ਹੋਏ ਆ ਤੇ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।